ਦੋਸਤੋ, ਤੁਹਾਨੂੰ ਪਤਾ ਵੀ ਪੰਜਾਬ ਦੇ 1425 ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋ ਚੁੱਕੇ ਨੇ? ਉਹ ਦੱਸਣ ਤੋਂ ਪਹਿਲਾਂ ਮੈਂ ਦੱਸ ਦਿਆਂ ਵੀ ਜਿੱਥੇ ਅਸੀਂ ਦੌਰਾ ਕਰਕੇ ਆਏ ਸੀ, ਲਗਭਗ 3 ਤੋਂ ਲੈ ਕੇ 4 ਫੁੱਟ ਪਾਣੀ ਹੋਰ ਵੱਧ ਗਿਆ। ਜੇਕਰ ਕਿਤੇ ਆਹ ਮਖੂ ਵਾਲਾ ਬੰਨ੍ਹ ਨਾ ਟੁੱਟਦਾ ਤਾਂ ਲਗਭਗ 5 ਤੋਂ ਲੈ ਕੇ 6 ਫੁੱਟ ਪਾਣੀ ਹੋਰ ਵੱਧ ਜਾਣਾ ਸੀ ਤੇ ਕਿਤੇ ਨਾ ਕਿਤੇ ਧੂਸੀ ਬੰਨ੍ਹ ਨੂੰ ਖਤਰਾ ਸੀ, ਜਿਹੜਾ ਕਿ ਫਿਰੋਜ਼ਪੁਰ ਪਿੰਡ ਹਬੀਬ ਕੇ ਨਾਲ ਜਿਹੜੀ ਢਾਹ ਲਾਈ ਖੜ੍ਹਾ ਸੀ। ਤਾਂ ਫਿਰੋਜ਼ਪੁਰ ਦਾ ਬੰਨ੍ਹ ਇਸ ਬੰਨ੍ਹ ਦੀ ਵਜ੍ਹਾ ਕਰਕੇ ਟੁੱਟਣੋਂ ਬਚਿਆ। ਤਾਂ ਮਿੱਤਰੋ, ਸਿੱਧਾ ਸਿੱਧਾ ਮੈਂ ਹਿਸਾਬ ਲਾਇਆ ਵੀ ਪੰਜਾਬ ਦੇ ਵਿੱਚ 1425 ਪਿੰਡ ਹੜ੍ਹਾਂ ਦੇ ਪਾਣੀ ਅਤੇ ਮੀਂਹ ਦੇ ਪਾਣੀ ਨਾਲ ਬਿਲਕੁਲ ਤਬਾਹ ਹੋ ਚੁੱਕੇ ਨੇ, ਜ਼ਮੀਨਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ। ਲਗਭਗ ਮਿੱਤਰੋ 3,24,000 ਕਿੱਲਾ ਜ਼ਮੀਨ ਜਿਹੜੀ ਕਿ ਬਿਲਕੁਲ ਖਤਮ ਹੋ ਚੁੱਕੀ ਹੈ, ਜਿਹਦੇ ਵਿੱਚ ਬਿਲਕੁਲ ਵੀ ਉਮੀਦ ਹੈ ਨਹੀਂ ਵੀ ਫਸਲ ਹੋ ਜਾਵੇਗੀ। ਜੇਕਰ ਆਪਾਂ ਬਾਸਮਤੀ ਦਾ ਏਰੀਆ ਗੱਲ ਕਰੀਏ ਤਾਂ ਲਗਭਗ 34% ਬਾਸਮਤੀ ਬਿਲਕੁਲ ਖਤਮ ਆ, ਡੈਮੇਜ ਆ, ਤੇ ਬਾਕੀ ਬਾਸਮਤੀ ਉੱਚੇ ਖੇਤਾਂ ਤੇ ਹਜੇ ਖੜ੍ਹੀ ਆ। ਤਾਂ ਜੇਕਰ ਆਪਾਂ ਦੇਖਿਆ ਜਾਵੇ ਤਾਂ 45 ਬੰਦੇ ਇਸ ਹੜ੍ਹਾਂ ਦੀ ਜਿਹੜੀ ਕਿ ਮਾਰ ਨਾਲ ਰੱਬ ਨੂੰ ਪਿਆਰੇ ਹੋ ਚੁੱਕੇ ਨੇ। ਤੇ ਲਗਭਗ ਜੇਕਰ ਆਪਾਂ ਪੈਸਿਆਂ ਦੇ ਵਿੱਚ ਪੰਜਾਬ ਨੂੰ ਘਾਟੇ ਦੀ ਗੱਲ ਕਰੀਏ ਤਾਂ 3425 ਕਰੋੜ ਰੁਪਏ ਦਾ ਸਿੱਧੇ ਤੌਰ ਤੇ ਪੰਜਾਬ ਨੂੰ ਇਸ ਵਾਰ ਘਾਟਾ ਪਿਆ। ਜੇਕਰ ਸਰਕਾਰ ਕਿਤੇ ਇਹਨਾਂ ਦੇ ਬੰਨ੍ਹ ਮਜ਼ਬੂਤ ਕਰ ਲੈਂਦੀ, ਸਮੁੰਦਰ ਦਾ ਖਿਆਲ ਰੱਖ ਲੈਂਦੀ, ਦਰਿਆ ਨੂੰ ਕਿਤੇ ਨਾ ਕਿਤੇ ਪੱਕੇ ਬੰਨ੍ਹ ਕਰ ਦਿੰਦੀ, ਤਾਂ ਉਹਦੇ ਤੇ ਮੁਸ਼ਕਲ ਨਾਲ 1300 ਕਰੋੜ ਰੁਪਈਆ ਲੱਗਣਾ ਸੀ। 1300 ਕਰੋੜ, ਜਿਹੜੇ ਬੰਨ੍ਹ ਕਿ 2023 ਦੇ ਵਿੱਚ ਟੁੱਟੇ ਸੀ, ਜੇਕਰ ਉਹਨਾਂ ਬੰਨ੍ਹਾਂ ਨੂੰ ਪੱਕਿਆਂ ਕੀਤਾ ਜਾਂਦਾ ਨਾ, ਤੇ ਲਗਭਗ 1300 ਕਰੋੜ ਰੁਪਈਆ ਲੱਗਣਾ ਸੀ। ਹੁਣ ਆਪਾਂ ਨੂੰ ਘਾਟਾ ਕਿੰਨੇ ਦਾ ਪੈ ਗਿਆ? 3400 ਕਰੋੜ ਰੁਪਏ ਦਾ ਆਪਾਂ ਨੂੰ ਸਿੱਧੇ ਤੌਰ ਤੇ ਘਾਟਾ ਪੈ ਗਿਆ। ਆਹ ਜਿਹੜਾ ਪਾਣੀ 2 ਦਿਨ ਪਹਿਲਾਂ ਦਾ ਤੇ ਹੁਣ ਜਾ ਕੇ ਤੁਸੀਂ ਪਾਣੀ ਵੇਖੋਗੇ ਨਾ, ਤੇ ਪਾਣੀ ਚੀਕ ਚੀਕ ਕੇ ਕਹਿੰਦਾ ਪੰਜਾਬ ਨੂੰ ਵੀ ਮੇਰੇ ਤੋਂ ਜਿੰਨਾ ਵੀ ਬਚਿਆ ਜਾਂਦਾ ਬਚ ਜਾਓ। ਇਹੋ ਜਿਹੇ ਮੰਦੇ ਹਾਲਾਤ ਨੇ ਬਾਈ ਜੀ। ਜ਼ਿਮੀਂਦਾਰ ਤਬਕਾ ਤਾਂ ਉੱਠ ਕੇ ਚਲੋ ਰਿਸ਼ਤੇਦਾਰੀਆਂ 'ਚ ਗਿਆ, ਚੱਲ ਜਿਹੜੇ 20-20, 30-30 ਕਿੱਲਿਆਂ ਵਾਲੇ ਸੀ, ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਦਾ ਕੋਈ ਕਿਤੇ ਜਾ ਨਹੀਂ ਸਕੇ, ਗੁਰਦੁਆਰਿਆਂ 'ਚ ਬੈਠੇ ਨੇ, ਆਪਦੇ ਘਰਾਂ ਨੂੰ ਬਚਾਉਣ ਦੀ ਖਾਤਰ ਬੈਠੇ ਨੇ। ਜੇ ਘਰ ਛੱਡਦੇ ਨੇ ਤਾਂ ਲੋਕ ਚੋਰੀ ਕਰਕੇ ਲੈ ਜਾਂਦੇ ਨੇ। ਉਹਨਾਂ ਦਾ ਬੁਰਾ ਹਾਲ ਆ ਮਿੱਤਰੋ। ਲਗਭਗ ਹਰੀਕੇ ਹੈੱਡ ਤੇ ਹੁਣ ਭਾਖੜਾ ਡੈਮ ਤੋਂ ਲਗਭਗ ਵੀ 10 ਫੁੱਟ ਗੇਟ ਚੱਕਤੇ ਨੇ, ਕਿਉਂਕਿ ਉੱਥੇ 1678 ਫੁੱਟ ਯਾਨੀ ਕਿ ਪਾਣੀ ਪਹੁੰਚ ਚੁੱਕਾ ਸੀ ਤੇ 1680 ਫੁੱਟ ਬਿਲਕੁਲ ਖਤਰੇ ਦਾ ਨਿਸ਼ਾਨ ਆ। ਮੈਂ ਕਹਿੰਦਾ ਵੀ ਉਹ ਸਹੀ ਕੀਤਾ ਭਾਖੜਾ ਡੈਮ ਨੇ ਪਾਣੀ ਛੱਡ ਕੇ। ਜੇਕਰ ਭਾਖੜਾ ਡੈਮ ਟੁੱਟ ਗਿਆ ਨਾ, ਤੇ ਨਾ ਤਾਂ ਪੰਜਾਬ ਰਹਿਣਾ ਤੇ ਨਾ ਪਾਕਿਸਤਾਨ ਰਹਿਣਾ, ਆਪਾਂ ਬਿਲਕੁਲ ਐਨ ਨਕਸ਼ੇ ਤੋਂ ਸਾਫ਼ ਹੋ ਜਾਵਾਂਗੇ, ਕਿਉਂਕਿ ਉਸ ਦੇ ਪਾਣੀ, ਪਹਿਲੀ ਗੱਲ ਤਾਂ ਉਹ ਬੰਨ੍ਹ ਬੰਨ੍ਹਿਆ ਨਹੀਂ ਜਾਣਾ, ਜੇ ਬੰਨ੍ਹਿਆ ਗਿਆ ਤੇ ਉਹ ਕਈ ਸਾਲਾਂ ਦੀ ਜਿਹੜੀ ਕਿ ਭੱਜ ਦੌੜ ਬਣ ਜਾਣੀ ਆ। ਤਾਂ ਕੁੱਲ ਮਿਲਾ ਕੇ ਸਰਕਾਰਾਂ ਨੇ ਐਰਕੀ ਸਾਡੀ ਮਿੱਟੀ ਪਲੀਤ ਕਰਤੀ ਆ, ਬਿਲਕੁਲ ਪਲੀਤ ਕਰਤੀ। ਐਡੀ ਗੰਦੀ ਸਰਕਾਰ ਆਈ ਨਾ, ਮੈਂ ਕਹਿੰਦਾ ਵੀ ਐਡਾ ਮਨ ਦੁਖੀ ਹੁੰਦਾ ਲੋਕ। ਮੈਂ ਨਾ ਖੁਦ ਦੌਰਾ ਕੀਤਾ, ਮੈਂ ਲੋਕਾਂ ਵੱਲ ਵੇਖ ਕੇ ਮੇਰੇ ਅੱਖਾਂ 'ਚ ਹੰਝੂ ਆਉਂਦੇ ਸੀ, ਮਨ ਡਰਦਾ ਸੀ ਵੀ ਮੈਂ ਸੋਚਦਾ ਸੀ, ਯਾਰ ਮੱਲੀ ਯਾਰ ਬੜਾ ਤੂੰ ਤਾਂ ਸੱਚੀ ਬੜੇ ਟਿਕਾਣੇ ਤੇ ਬੈਠਾ। ਲਗਭਗ ਮੇਰੇ ਸਿਰ ਨਾ 12-13 ਲੱਖ ਰੁਪਈਆ ਕਰਜ਼ਾ ਤੇ ਮੇਰੇ ਕਿਤੇ ਨਾ ਕਿਤੇ ਦਿਮਾਗ ਤੇ ਟੈਨਸ਼ਨ ਪੈ ਜਾਂਦੀ। ਪਰ ਜਦੋਂ ਇਹਨਾਂ ਲੋਕਾਂ ਨੇ ਵੇਖਿਆ, ਇਹਨਾਂ ਦੇ ਸਿਰ ਤੇ ਕਰਜ਼ੇ ਵੇਖੇ, ਕਰੋੜਾਂ ਕਰੋੜਾਂ ਰੁਪਈਏ ਕਰਜ਼ੇ ਲੈ ਕੇ ਲੋਕ ਦਰਿਆਵਾਂ ਦੇ ਵਿੱਚ ਬੈਠੇ ਹੋਏ ਯਾਰ, ਤੇ ਕਹਿੰਦੇ ਵੀ ਸਾਡੀ ਤਾਂ ਮੱਲ੍ਹੀ ਸਾਹਿਬ ਲਗਭਗ ਇੱਕ ਫਸਲ ਹੀ ਸਾਡੇ ਪੱਲੇ ਪੈਂਦੀ, ਹਰ ਸਾਲ ਹੀ ਪਾਣੀ ਚੜ੍ਹਦਾ ਉਤਰਦਾ ਰਹਿੰਦਾ, ਸਾਨੂੰ ਤਾਂ ਆਦਤ ਪਈ ਖੜ੍ਹੀ ਹੈ। ਤਾਂ ਮੇਰੇ ਕਿਤੇ ਨਾ ਕਿਤੇ ਹੌਸਲੇ ਬੁਲੰਦ ਹੋ ਗਏ। ਤਾਂ ਮਿੱਤਰੋ, ਜਿਹੜਾ ਆਉਣ ਵਾਲਾ ਸਮਾਂ ਨਾ, ਇੱਕ ਜੇਕਰ ਮੈਂ ਭਵਿੱਖਬਾਣੀ ਕਰਾਂ ਤਾਂ ਲਗਭਗ 2027 ਤੱਕ ਇਹੋ ਜਿਹੇ ਹਾਲਾਤ ਹੀ ਰਹਿਣੇ ਆ, ਹਰ ਜਦੋਂ ਸਾਉਣ ਚੜ੍ਹਿਆ ਕਰੂਗਾ। ਇਹ ਮੈਂ ਨਹੀਂ ਕਹਿੰਦਾ, ਇਹ ਭਿੱਚੋ ਮੰਡੀ ਦੇ ਬਾਬਾ ਜੀ ਕਹਿੰਦੇ, ਕਿਉਂਕਿ ਉਹਨਾਂ ਨੇ 4 ਕਿੱਲਿਆਂ ਦੇ ਵਿੱਚ ਅਚਾਰ ਕਵਰ ਕਰ ਰੱਖਿਆ, ਅੰਬ ਦਾ, ਗੋਭੀ ਦਾ, ਅਲੱਗ-ਅਲੱਗ। ਕਹਿੰਦੇ ਵੀ ਆਉਣ ਵਾਲੇ ਸਮੇਂ 'ਚ 25 ਛੱਡੋ, 26 ਦੇ ਵਿੱਚ ਵੀ ਇੰਨੀਆਂ ਬਾਰਿਸ਼ਾਂ ਹੋਣੀਆਂ, 2027 ਦੇ ਵਿੱਚ ਹੀ ਬਹੁਤ ਸਾਰੀਆਂ ਬਾਰਿਸ਼ਾਂ ਹੋਣੀਆਂ ਨੇ। ਤਾਂ ਇਹ ਅਚਾਰ ਉਦੋਂ ਇੱਕ ਰੋਟੀ ਨਾਲ ਇੱਕ ਇੱਕ ਫਾੜੀ ਆਇਆ ਕਰੂਗਾ ਪੂਰੇ ਪੰਜਾਬ ਨੂੰ। ਤਾਂ ਤੁਸੀਂ